ਦਰਸ ਤੇਰੇ ਕੀ ਪਿਆਸ ਮਨ ਲਾਗੀ, ਦਰਸ ਤੇਰੇ ਕੀ ਪਿਆਸ ਮਨ ਲਾਗੀ, ਦਰਸ਼ਨ ਦੇਖ ਜੀਵਾਂ ਘਰ ਤੇਰਾ, ਦਰਸ਼ਨ ਮਾਂਗੂੰ ਦੇ ਪਿਆਰੇ। ਸੋ ਕੱਲ੍ਹ ਰੋਜ਼ ਸਤਿਗੁਰ ਦੀ ਪਾਵਨ ਪਵਿੱਤਰ ਜਨਮ ਸਾਖੀ ਆਪਾਂ ਸਰਵਣ ਕਰ ਰਹੇ ਸੀ। ਇਸ ਤੋਂ ਅੱਗੇ ਆਪਾਂ ਸਰਵਣ ਕਰੀਏ। ਫਿਰ ਮੁੱਲਾ ਜੀਵਨ ਆਖਿਆ ਜੋ ਨਾਨਕ ਦਰਵੇਸ਼ ਜੀ, ਤੁਸੀਂ ਹਜ ਮਾਫਕ ਚਹੁੰਆਂ ਕਤੀਬਾਂ ਦੇ ਦਰੁਸਤ ਕੀਤੇ ਹਨ, ਤਾਂ ਅਸਾਂ ਕੋ ਤਾਂ ਇੱਕ ਮਗਰਬੀ ਦੀ ਖਬਰ ਹੈ। ਅਰ ਇਹ ਕਿ ਸਿਹਰ ਹੈ। ਤਾਂ ਬਾਬੇ ਆਖਿਆ, ਮੁੱਲਾ ਜੀਵਨ, ਇਸ ਹਕੀਕਤ ਕੋ ਕੋਈ ਨਹੀਂ ਪਾਏ ਸਕਤਾ। ਇਹ ਜੋ ਲੌਹ ਕਲਮ ਜ਼ਮੀਨ ਸਮਾਨ ਖਲਾ ਹੈ, ਬਾਬੇ ਆਦਮ ਕਾ ਜੁੱਸਾ ਇਹੋ ਹੈ ਅਰ ਖਾਕੀ ਬੁੱਤ ਹੈ। ਰੋਜ਼ ਸ਼ਬ ਚਾਰੋਂ ਕੁੰਟਾਂ ਕੋ ਸਜਦਾ ਕੀਤਾ ਹੈ। ਆਫਤਾਬ ਮਹਿਤਾਬ ਉਸ ਦੀਆਂ ਚਸ਼ਮਾਂ ਹਨ। ਚਾਰੋਂ ਹੀ ਤਰਫ ਖੁਦਾਏ ਹੈ। ਇਸ ਹੀ ਆਲਮ ਕਬੀਰ ਤੇ ਕਈ ਆਲਮ ਸਰੀਰ ਪੈਦੇ ਹੋਏ, ਕਰ ਮਰ ਮਰ ਨਾਮ ਪੈਦਾ ਕਰ ਗਏ। ਔਰ ਚਾਰੋਂ ਕਤੀਬਾਂ ਔਰ ਚਾਰੋਂ ਜੁਗਾਂ ਵਿੱਚ ਤਮਾਮ ਦਿਨ ਔਰ ਰਾਤ ਸਿਜਦੇ ਕਰਤਿਆਂ ਹਨ। ਔਰ ਚਾਰੋਂ ਤਰਫ ਕੋ ਬਾਬਾ ਆਦਮ ਐਸਾ ਅਮਲ ਕਰੇ ਔਰ ਉਸ ਕੀ ਉਸਤਤੀ ਹਿੰਦੂ ਮੁਸਲਮਾਨ ਕਰੇ, ਸ਼ੈਤਾਨ ਪਰ ਹੁਕਮ ਚੱਲੇ। ਹੁਣ ਹੁਕਮ ਪਾਏ ਕਰ ਖੁਦਾਏ ਦਾ ਦਰਵੇਸ਼ ਨਾਨਕ ਕੋ ਆਇਆ। ਕਹਿੰਦੇ ਉਹਦਾ ਹੁਕਮ ਪਾ ਕੇ ਸਾਨੂੰ ਇੱਥੇ ਆਣਾ ਪਿਆ। ਦਰਵੇਸ਼ ਨਾਨਕ ਆਇਆ, ਅੱਗੇ ਸ਼ੇਖਾਂ ਕੋ ਹੁਕਮ ਦਿਆ ਥਾ, ਜੋ ਤੁਮ ਸੱਚ ਦੇ ਦਿਲ ਪਰ ਚੱਲੋ, ਸਭਨਾ ਫਿਰਕਿਆਂ ਅੰਦਰ ਇੱਕੋ ਰੱਬ ਜਾਣੋ। ਸੋ ਤਾਂ ਆਪਣੀਆਂ ਤਦਬੀਰਾਂ ਕਰਕੇ ਲੱਗੇ ਸੰਸਾਰ ਕੋ ਅਜ਼ਾਬ ਦੇਣੇ। ਹਰਾਮ ਹਲਾਲ ਆਪਣੇ ਅਖਤਿਆਰ ਵਿੱਚ ਰੱਖਿਆ ਤੇ ਕਤੇਬਾਂ ਦੇ ਰਾਹ ਤੇ ਭੁੱਲ ਗਏ। ਕਤੇਬਾਂ ਕਛ ਔਰ ਕਹੈ, ਬਹੁ ਕੁਛ ਅਵਰ ਅਮਲ ਕਰਤੇ ਹੈਂ। ਅਬ ਉਨਹੂ ਕਾ ਅਮਲ ਮਨਮੁਖ ਹੁਆ ਹੈ। ਅਮਲ ਨਾਨਕ ਦਰਵੇਸ਼ ਤੁਮਾਰਾ ਚਲਿਆ ਹੈ। ਤੂੰ ਆਪਸ ਕੋ ਸੰਭਾਲ। ਦੁਨੀਆ ਅੰਦਰ ਸਭ ਥਾਨ ਮੁਕਾਮ ਅਤੇ ਨੌ ਖੰਡ ਪ੍ਰਿਥਵੀ ਉੱਪਰ ਹਨ। ਤਿਨਾਂ ਕੀ ਜ਼ਿਆਰਤ ਕਰ ਅੱਗ ਉਮਤੀ ਹੈ। ਤਮਾਮ ਅੱਲਾਹ ਮਦ ਹਾਜ਼ਰ ਹੈ, ਹਾਜ਼ਰ ਕੀਆਂ। ਤਿਨ ਕੀ ਰੱਖਿਆ ਕਰ ਕੀ ਹਿੰਦੂ, ਕੀ ਮੁਸਲਮਾਨ, ਕੀ ਦੇਵ ਕੀ ਦਾਨੋ, ਕੀ ਹੋਰ ਆਲਮ ਬਹੁਤੀਆਂ ਭਾਂਤਾਂ ਕੇ ਹੈਂ, ਤਿਨਾਂ ਦੀ ਖਬਰ ਲਹੋ। ਮੁੱਲਾ ਜੀਵਨ, ਅਸੀਂ ਇਸ ਆਲਮ ਕਾ ਮੁਸ਼ਾਹਦਾ ਦੇਖ ਕਰ ਅਜਬ ਹੈਰਾਨ ਹੋ ਗਏ ਅਤੇ ਅਜਬ ਹੈਰਾਨ ਮਨ ਵਿੱਚ ਵਰਤ ਰਹੀ ਹੈ, ਜੋ ਦਰਗਹਿ ਵਿੱਚ ਤਕੀਦ ਪੈ ਦਰ ਪੈਗੰਬਰ ਅਵਤਾਰਾਂ ਕੋ ਇਹਾ ਹੁੰਦੀ ਹੈ, ਜੋ ਖਾਲਕ ਸਭ ਖਾਲਕ, ਖਲਕ ਸਭ ਖਾਲਕ ਕੇ ਜੁੱਸੇ ਤੇ ਹੋਈਐ, ਜੋ ਖਾਲਕ ਕੋ ਖਲਕ ਯਾਦ ਕਰੇ, ਤੋ ਫਿਰ ਖਾਲਕ ਕੋ ਮਿਲੇ ਆਦਮ ਜਾਤ।
ਆਦਮ ਜ਼ਾਤ ਹੋਇ ਕਰ ਦੁਨੀਆ ਹਰਾਮ ਬਦਕਾਰ ਸ਼ੈਤਾਨ ਕੀ ਪਰਸਤਸ਼ ਕਰ ਜੋ ਫਿਰ ਮੁੱਸਾ ਸ਼ੈਤਾਨ ਕਾ ਧਰੇਗਾ ਔਰ ਫੇਰ ਖਰਾਬ ਹੋਏਗਾ। ਕਹਿੰਦੇ ਜਿਹੜਾ ਸ਼ੈਤਾਨ ਦਾ ਧਿਆਨ ਧਰੂਗਾ, ਉਹ ਤੇ ਫਿਰ ਖੁਆਰ ਹੀ ਹੋਏਗਾ ਨਾ। 84 ਲੱਖ ਜੀ ਜੋਨ ਮੈਂ ਫਿਰੇਗਾ, ਫਿਰ ਉਹ 84 ਦੀ ਜੋਨ 'ਚ ਆ ਜਾਏਗਾ। 84 ਲੱਖ ਜੋਨੀ ਫਿਰ ਭੁਗਤਣੀ ਪਏਗੀ। ਹਿੰਦੂ ਕੀ ਮੁਸਲਮਾਨ ਆਪੋ ਆਪਣੇ ਅਮਲ ਪਰਵਾਨ ਹੁਕਮ ਨਾਨਕ ਫਕੀਰ। ਹਿੰਦੂ ਜੇ ਕੋਈ ਰੱਬ ਸੁਣਾਇਦਾ ਆਹੇ, ਸੋ ਤਿਸਨੂੰ ਸੱਚੇ ਸਾਹਿਬ ਦਾ ਹੁਕਮ ਹੈ। ਜੋ ਦੁਨੀਆ ਵਿੱਚ ਜਾ ਆਪਣਾ ਇਲਮ ਨਸੀਹਤ ਜ਼ਾਹਿਰ ਕਰ, ਨੌ ਏਕ ਖੁਦਾਏ ਕਾ ਜ਼ਾਹਿਰ ਕਰ ਅੱਗੇ। 1,80,000 ਪੈਗੰਬਰ ਹੋਰ ਹੋਰੀ ਅਤੇ ਹੋਰੀ ਅਵਤਾਰ ਭਗਤ ਸਿੱਧ ਸਾਧਕ ਵਲੀ। ਔਲੀਏ ਗੌਸ ਕੁਤਬ ਸਲਾਰ ਮੁੱਲਾ ਪੰਡਤ ਜੋ ਦੁਨੀਆ ਵਿੱਚ ਭੇਜੇ ਹਨ, ਜੋ ਆਲਸ ਕੋ ਰਾਹ ਹੱਕ ਕਾ ਦਿਲਾਏ ਕਰ ਤਮਾਮ ਉਮਤੀ ਕੋ ਭਿਸਤ ਦਾਖਲ ਕਰਨ ਸੋ ਨਾਨਕ। ਉਹ ਸਗੋਂ ਆਪਣੀ ਰੋਟੀ ਕੱਪੜੇ ਵਾਸਤੇ ਲਾਲਚ ਵਿੱਚ ਫਸੇ ਹੋਏ ਹਨ। ਜਿਨ੍ਹਾਂ ਨੂੰ ਨਾਮ ਜਪਣ ਬੰਦਗੀ ਕਰਨ ਲਈ ਭੇਜਿਆ, ਉਹ ਇੱਥੇ ਰੋਟੀ ਔਰ ਮਕਾਨ ਦੇ ਚੱਕਰਾਂ 'ਚ ਫਸ ਕੇ ਰਹਿ ਗਏ। ਸੱਚ ਦਾ ਰਾਹ ਛੱਡ ਦਿੱਤਾ। ਕਾਰ ਕਤੇਬੀ ਹੁੰਦੇ ਆਲਮ ਵਿੱਚ ਅੰਧੇਰਾ ਹੋ ਗਿਆ, ਕਾਲ ਪੈ ਗਿਆ, ਹਨੇਰਾ ਪੈ ਗਿਆ। ਜਿਹੜੇ ਬੰਦਾ ਨਾਮ ਤੋਂ ਛੁੱਟਦਾ ਹੈ ਨਾ, ਸਮਝ ਲਓ ਕਾਲ ਦਾ ਪਹਿਰਾ ਬਹੁਤ ਜ਼ਬਰਦਸਤ ਪਹਿਰਾ ਹੋ ਗਿਆ। ਆਪ ਜੀ ਅੰਮ੍ਰਿਤ ਵੇਲੇ ਉੱਠਦੇ ਹੋ, ਵਾਹਿਗੁਰੂ ਵਾਹਿਗੁਰੂ ਕਰਦੇ ਹੋ, ਤੇ ਯਾਦ ਰੱਖਣਾ, ਕਾਲ ਦੇ ਨਾਲ ਖਾਲਸਾ ਸੋ ਲੜੇ ਨਿਤ ਜੰਗ। ਇਹ ਫਿਰ ਨਿਤ ਦੀ ਜੰਗ ਸਵੇਰੇ ਅੰਮ੍ਰਿਤ ਵੇਲੇ ਤੋਂ ਸ਼ੁਰੂ ਹੋ ਜਾਂਦੀ ਆ। ਉਹ ਕਾਲ ਨੇ ਕਹਿਣਾ, ਸੌ ਜਾ ਭਈ, ਠੰਡ ਹੈ, ਗਰਮੀ ਹੈ, ਏਸੀ ਚੱਲਦਾ, ਪੱਖਾ ਚੱਲਦਾ।
ਤੇ ਜਿਹੜਾ ਬਾਬਾ ਸੱਚੇ ਪਾਤਸ਼ਾਹ ਅਕਾਲ ਪੁਰਖ ਦੀ ਸੇਧ ਹੈ, ਉਹਨੇ ਕਹਿਣਾ, ਉੱਠ ਭਾਈ ਭਗਤਾ, ਤੇਰਾ ਨਾਮ ਜਪਣ ਦਾ ਵੇਲਾ, ਨਾਮ ਜਪ, ਉੱਠ ਕੇ ਭਾਈ ਬੰਦਗੀ ਕਰ, ਇਸ਼ਨਾਨ ਕਰ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ। ਫਿਰ ਦੋਹਾਂ ਦਾ ਝਗੜਾ ਸ਼ੁਰੂ ਹੋ ਜਾਂਦਾ ਹੈ। ਆਪ ਫਿਰ ਜਿਹਦੀ ਗੱਲ ਮੰਨਦੇ ਹੋ ਨਾ, ਉਹਦਾ ਤੁਹਾਡੇ ਤੇ ਰਾਜ ਹੋ ਜਾਂਦਾ ਫਿਰ। ਜੇ ਤੁਸੀਂ ਕਾਲ ਦੇ ਕਹਿਣ ਨਾਲ ਸੌਂ ਗਏ, ਨੀਂਦ ਤੇ ਆਈ ਤੈਨੂੰ, ਜਾਗੇ ਹੋਏ, ਜਾਗੇ ਵੀ, ਪਰ ਫਿਰ ਸੌਂ ਗਏ, ਸਮਝ ਲਓ ਕਾਲ ਦਾ ਪਹਿਰਾ ਪ੍ਰਭਾਵ ਹੀ ਹੋ ਗਿਆ ਤੁਹਾਡੇ ਤੇ। ਜਿਸ ਲਈ ਆਪ ਜੀ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਦਾ ਵਾਹਿਗੁਰੂ ਵਾਹਿਗੁਰੂ ਕਰਦੇ ਉੱਠੇ, ਜਾ ਕੇ ਇਸ਼ਨਾਨ ਕੀਤਾ, ਸਮਝ ਲਓ ਕਾਲ ਦੇ ਨਾਲ ਆਪਣੀ ਜੰਗ ਸ਼ੁਰੂ ਹੋ ਗਈ। ਖਾਲਸਾ ਸੋ ਲੜੇ ਨਿਤ ਜੰਗ। ਹੋਰ ਅਸੀਂ ਤਲਵਾਰਾਂ ਕਿਰਪਾਨਾਂ ਦੀਆਂ ਜੰਗਾਂ ਦੀ ਗੱਲ ਨਹੀਂ ਇੱਥੇ ਹੋ ਰਹੀ, ਲੋੜ ਪਵੇ ਤਾਂ ਉਹ ਵੀ ਕਰਨੀ ਹੈ, ਪਰ ਨਹੀਂ, ਇਹ ਨਿਤ ਜੰਗ ਜਿਹੜੀ ਹੈ ਨਾ, ਇਹ ਕਾਲ ਨਾਲ, ਕਾਲ ਨਾਲ ਸਾਡੀ ਲੜਾਈ ਹੈ, ਕਾਲ ਨਾਲ। ਬਾਹਰ ਵੀ ਕਾਲ ਹੈ, ਘਰ 'ਚ ਵੀ ਕਾਲ ਹੈ, ਹਿਰਦੇ 'ਚ ਵੀ ਕਾਲ ਹੈ। ਹਿਰਦੇ ਤੋਂ ਹੀ ਆਵਾਜ਼ ਆਉਂਦੀ ਪਈ, ਸੌ ਜਾ, ਹਜੇ ਬਹੁਤ, ਹਜੇ ਦਿਨ ਚੜ੍ਹਿਆ ਨਹੀਂ ਚੰਗੀ ਤਰ੍ਹਾਂ। ਅੰਦਰੋਂ ਹੀ ਆਵਾਜ਼ ਆਉਂਦੀ ਪਈ, ਉੱਠ ਭਾਈ, ਨਹੀਂ, ਨਾਮ ਜਪ, ਬੰਦਗੀ ਕਰ। ਸੋ ਪਿਆਰੀ ਸਾਧ ਸੰਗਤ ਜੀ, ਜਿਹਦੀ ਗੱਲ ਆਪ ਮੰਨੋਗੇ, ਸ਼ੈਤਾਨ ਦੀ ਗੱਲ ਮੰਨੋਗੇ ਤਾਂ ਸ਼ੈਤਾਨ ਦਾ ਰਾਜ ਹੋਏਗਾ, ਪ੍ਰਮਾਤਮਾ ਦੀ ਗੱਲ ਮੰਨ ਲਓਗੇ ਤਾਂ ਫਿਰ ਪ੍ਰਮਾਤਮਾ ਹੀ ਵਰਤੇਗਾ। ਕਹਿੰਦੇ, ਪੱਗ ਰੱਬ ਦਾ ਦਰਵੇਸ਼ ਨਾਨਕ ਕੋ ਇਹੋ ਹੋਇਆ ਹੈ, ਜੋ ਚਾਰੋਂ ਚਿਰਾਗ ਕਲਯੁਗ ਵਿੱਚ ਰੌਸ਼ਨ ਕਰ, ਚਾਰੋਂ ਕਦਮ ਸਬਾਸ ਕੇ ਕੁਦਰਤ ਕਰ ਨਹੀਂ। ਇਹ ਜ਼ਮੀਨ ਗਰਕ ਹੋਈ ਹੁੰਦੀ ਹੈ ਅਤੇ ਦੁਨੀਆ ਵਿੱਚ ਤਰੀਕੀ ਹੋਈ ਰਹੀ ਹੈ। ਜੋ ਕੋਈ ਕਲਯੁਗ ਵਿੱਚ ਬੀੜਾ ਚਾਏ ਗਿਆ, ਸੋ ਆਪਣੀ ਵਡਿਆਈ ਉਪਮਾ ਵਿੱਚ ਖੁਆਰ ਹੋਇਆ। ਰੂਹ ਸਿਆਹ ਆਪਣਾ ਕਰਕੇ ਇੱਥੇ ਆਇਆ ਹੈ, ਅੱਗੋਂ ਦੋਜ਼ਖ ਅਤੇ ਲਾਹਨਤ ਕਾ ਤੌਕ ਦਰਗਾਹ ਵਿੱਚ ਤਿਆਰ ਹੈ, ਲਾਹਨਤਾਂ ਪੈਣੀਆਂ ਉੱਥੇ ਪਈ। ਅਤੇ ਫਿਰ ਹੁਕਮ ਰੱਬ ਦਾ ਇਸ ਰੋਊ ਸੋ ਹੋਇਆ ਹੈ, ਜੋ ਸਭ ਪੈਗੰਬਰਾਂ ਮੁਹੰਮਦ ਨੇ ਦੁਨੀਆ ਵਿੱਚ ਬੀੜਾ ਚਾਏ, ਤਿਸਨੇ ਵਰਤ ਕੀਏ ਵਰਤ। ਕਹਿੰਦੇ ਨੇ, ਵਿੱਚ ਬੇੜਾ ਚਾਏ ਤਿਸਨੇ ਬਿਹਤਰ ਫਿਰਕੇ ਆਪਣੇ ਮਜ਼ਹਬ ਦੇ ਵਾਧੇ ਹੈ।
ਅਤੇ ਹੋਰ ਜੋ 10 ਨਾਮ ਸੰਨਿਆਸੀ 12 ਕੰਨ ਪਾਟੇ ਰਾਵਣ ਆਪਣੇ ਥੰਮੇ ਰਾਮਚੰਦਰ ਬੈਰਾਗੀ ਕੇ ਸੰਸਾਰ ਵਿੱਚ ਵਰਤੇ ਹਨ ਅਤੇ ਹੋਰ ਫਿਰਕਿਆਂ ਦੀ ਗਿਣਤੀ ਕੁਛ ਨਹੀਂ, ਜੋ ਆਪੋ ਧਾਪੀ ਹੋਏ ਫਿਰੇ ਹਨ। ਤਿਨਾਂ ਕੀ ਧੂਮ ਚਾਰ ਦਰਗਾਹ ਸਾਹਿਬ ਸੱਚੇ ਦੀ ਸੁਣੀ ਹੈ। ਔਰ ਮੁੱਲਾ ਜੀਵਨ ਜੀ, ਅਸੀਂ ਝੂਠ ਨਾ ਰਹਿਣ ਦਿਆਂਗੇ। ਹਉ ਕਲਯੁਗ ਵਿੱਚ ਕਈ ਮੁੱਸੇ ਬਕਾਈ ਰੱਖਾਂਗੇ। ਜੋ ਕੁਛ ਕਰਾਮਾਤ ਸਿਫਤ ਦਰਗਾਹ ਤੋਂ ਅਸਾਂ ਜੋਗ ਮਿਲਿਆ ਹੈ, ਸੋਈ ਸਭਨਾਂ ਮਹਿਲਾਂ ਜੁੱਸੀਆਂ ਮੇਰੀਆਂ ਵਿੱਚ ਆਦ ਜੁਗਾਦ ਵਰਤੇਗਾ ਅਤੇ ਖੁਦਾਏ ਤਾਲਾ ਸਦਾ ਸਰਬਦਾ ਇੱਕੋ ਵਰਨ ਧੁਰਦਾ ਆਇਆ ਹੈ। ਅਰ ਹੁਣ ਤਾਂ ਕਲੀ ਕਾਲ ਕਲਯੁਗ ਵਿੱਚ ਨਾ ਸਭੇ ਹਿੰਦੂ ਹੋਏ ਮੁੱਕੇ ਤੇ ਨਾ ਸਭੇ ਮੁਸਲਮਾਨ ਹੋਏ ਮੁੱਕੇ ਅਤੇ ਆਪਣੀ ਸ਼ੈਤਾਨੀ ਮੇ ਰਚੇ ਰੋਟੀ ਕਪੜਾ ਕਾਰਨ ਸਭ ਬਣ ਸਭੇ ਮੁਸਲਮਾਨ ਸਭ ਬਣ ਬੈਠੀ ਹੈ। ਅੱਗੇ ਸ਼ੇਖਾਂ ਰੱਬ ਭਾਵਸੀ ਹੋਵੇਗੀ ਅਤੇ ਸਾਡੀ ਗੱਲ ਕੋਈ ਨਹੀਂ ਚੱਲਦੀ। ਕਲਯੁਗ ਵਿੱਚ ਖੁਦਾਏ ਆਪੇ ਆਪੋ ਆਪਣੇ ਨਿਆਉ ਤਪਾਵਸ ਕਰੇਗਾ, ਜਿਹਾ ਅਮਲ ਕੋਈ ਕਰੇ ਤਿਵੇਂ ਹੀ ਪਾਵੇਗਾ। ਜਦ ਇਤਨੀ ਗੱਲ ਮੁੱਲਾ ਜੀਵਨ ਨੇ ਸੁਣੀ ਤਾਂ ਤਮਕ ਵਿੱਚ ਆਇਆ। ਆਖਣ ਲੱਗਾ, ਯਾਰੋ ਸੁਣੋ ਨਾਨਕ ਦਰਵੇਸ਼ ਹਿੰਦੀ ਕੀ ਨਸੀਹਤ ਅਤੇ ਸਾਥ ਹੀ ਅਸਾਡੇ ਰੁੱਖ ਵੱਲੋਂ ਮੱਕਾ ਫੇਰ ਖਲੋਤਾ ਅਤੇ ਮੁੱਲਾ ਜੀਵਨ ਬਾਬੇ ਨੂੰ ਕਹਿਣ ਲੱਗਾ, ਦਰਵੇਸ਼ ਜੀ, ਇਹ ਤੇਰੇ ਹਿੰਦ ਕੇ ਹਾਜੀ ਦਰੋਗ ਗੋਏ ਆਏ ਕੇ ਕਾਬੇ ਦੇ ਲੋਕ ਵੀ ਖਰਾਬ ਕੀਤੇ। ਤਬ ਇਤਨੇ ਨੂੰ ਕਾਜੀ ਰੁਕਨਦੀਨ ਔਲੀਆ ਨਵਾਜ਼ ਕਰਕੇ ਨਵਾਜ਼ ਉੱਤਰ ਕਾਜੀ ਮੱਕੇ ਦਾ ਆਏ ਖਲੋਤਾ, ਉਹ ਵੀ ਆ ਗਿਆ ਨਮਾਜ਼ ਪੜ੍ਹ ਕੇ ਰੁਕਨਦੀਨ।
ਬਾਬੇ ਜੀ ਦੀ ਅਰ ਕਾਜ਼ੀ ਰੁਕਨਦੀਨ ਕੀ ਸਲਾਮਾਲੇਕੀ ਹੋਈ। ਤਬ ਬਾਬੇ ਆਖਿਆ, ਕਾਜ਼ੀ, ਅਸੀਂ ਤੁਹਾਡੇ ਦੀਦਾਰ ਦੀ ਹਜ ਵਾਸਤੇ ਹਾਜ਼ਰ ਕੋਹਾਂ ਤੋਂ ਆਏ। ਸਾਡਾ ਮੁਕਾਬਲਾ ਹੋਰ ਸਭਨਾਂ ਕੌਮਾਂ ਨਾਲ ਹੋਇਆ ਅਤੇ ਰੱਦ ਬਦਲ ਕਰ ਮਨਸੂਖ ਕੀਤੀਆਂ ਹੈ। ਅਬ ਪੜ੍ਹੇ ਗੁੜੇ ਸਵਾਬ ਨਹੀਂ, ਅਮਲ ਕਰਨਾ ਸਵਾਬ ਹੈ। ਹੁਣ ਕਹਿੰਦੇ ਪੜ੍ਹਾਈਆਂ ਲਿਖਾਈਆਂ ਦੀਆਂ ਗੱਲਾਂ ਨਹੀਂ, ਹੁਣ ਤੇ ਇੱਥੇ ਅਮਲ ਕਰਨ ਦੀ ਗੱਲ ਹੈ। ਕਹਿੰਦੇ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਵੇ, ਅਮਲ ਕਰਨ ਦੀ ਲੋੜ ਹੈ। ਕਰ ਮਨਮੁਖ ਕੀਤੀਆਂ, ਕਹਿੰਦੇ ਅਮਲ ਕਰਨਾ ਸਾਹਿਬ ਹੈ। ਹੋਰ ਪੜ੍ਹਨਾ ਗੁਣਨਾ ਦਰਕਾਰ ਨਹੀਂ। ਕਹਿੰਦੇ ਮਾੜਾ ਨਹੀਂ ਪੜ੍ਹਨਾ ਲਿਖਣਾ, ਮਤਲਬ ਅਮਲ ਕਰਨਾ, ਅਮਲ ਜ਼ਰੂਰ ਕਰੋ। ਪੜ੍ਹਨਾ ਲਿਖਣਾ ਵੀ ਜ਼ਰੂਰੀ ਹੈ ਤੇ ਉਹਦੇ ਤੇ ਅਮਲ ਵੀ ਕਰਨਾ ਹੈ। ਅਮਲ ਕਰਨ ਖੁਦਾਏ ਫਰਮਾਇਆ, ਇਸ ਆਖਰੀ ਜ਼ਮਾਨੇ ਮੇਂ ਬਗੈਰ ਬੰਦਗੀ ਅਤੇ ਨੇਕ ਅਮਲਾਂ ਬਾਝ ਖਲਾਸੀ ਨਹੀਂ। ਕਾਜ਼ੀ ਜੀ ਇੱਕ ਦੋਏ ਸੁਖਨ ਹੱਕ ਰਾਸਤੀ ਕੇ ਕਰਨ ਸਨ, ਸੋ ਜੀਵਦਿਆਂ ਮੇਲ ਖੁਦਾਏ ਕੀਤਾ। ਕਲਯੁਗ ਵਿੱਚ ਜੋ ਫਿਰਕੇ ਤਹਿਕੀਕ ਕੀਤੇ ਹਨ ਅਤੇ ਇਹਨਾਂ ਦੇ ਵਿੱਚ ਵੀ ਸ਼ੱਕ ਹੈ। ਕਾਫਰਾਂ ਮੁਲਹਿਦਾਂ ਕਾ ਜੋ ਸੱਚ ਹੈ, ਸੋ ਇਸ ਪਾਕ ਨਾਮੇ ਵਿੱਚ ਦਰਜ ਕੀਤਾ ਹੈ ਅਤੇ ਜੋ ਦਰੋਗ ਗੁੰਮਰਾਹ ਹਨ, ਤਿਨ ਕੋ ਰੱਦ ਕਰੀਏ। ਸਾਡਾ ਦੀਨ ਘਰ ਮੱਕਾ ਮਦੀਨਾ ਹੈ। ਜੋ ਇੱਥੇ ਕਜ਼ਾਏ ਹੋਏ ਨਿਬੇੜੇ, ਸੋ ਆਪੋ ਆਪਣੇ ਅਮਲ ਮਾਹਿਰ ਕੀਚਨ। ਸੱਚ ਆਖੀਏ, ਦਰੋਗ ਮਨਸੂਖ ਕਰੀਏ। ਜਵਾਬ ਸਵਾਲ ਹੱਕ ਹਸਤੀ ਕਾ ਚੱਲਿਆ ਇੱਕ ਪਲ, ਬਾਬਾ ਨਾਨਕ ਹੱਕ ਹਸਤੀ ਗੁਫ਼ਤ ਸ਼ਨੀਦ ਹੈ, ਸ਼ਨੀਦ ਹੋਈ।
ਸੱਚ ਸ਼ਬਦ ਉੱਪਰ ਨਿਬੇੜਾ ਹਿੰਦੂ ਤੁਰਕ ਕਾ ਬਾਬੇ ਨਾਨਕ ਜੀ ਕੀਤਾ। ਉੱਥੇ ਦੋਨਾਂ ਦਾ ਨਿਬੇੜਾ ਕਰ ਦਿੱਤਾ। ਹਿੰਦੂ ਹਿੰਦੂ ਕਰ ਖਿਲਾਰੇ ਅਤੇ ਮੁਸਲਮਾਨ ਮੁਸਲਮਾਨ ਹੋਏ ਖੜੋਤੇ ਸਾਰੇ। ਮਜ਼ਹਬ ਆਪੋ ਆਪਣੇ ਰਾਹ ਉੱਪਰ ਕਮਾਲ ਕੀਤੇ ਔਰ ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ ਆਪੋ ਆਪਣੀਆਂ ਕਤੇਬਾਂ ਉੱਪਰ ਚਾਰੋਂ ਮਜ਼ਹਬ ਚੱਲਣ, ਕੋਈ ਕਿਸੇ ਕੋ ਰੱਦੇ ਨਹੀਂ। ਆਪੋ ਆਪਣੇ ਜ਼ਮਾਨੇ ਅੰਦਰ ਸਭ ਸਰਦਾਰ ਸਨ, ਘੱਟ ਵੱਧ ਕੋਈ ਨਹੀਂ ਕੀਤਾ। ਦਰਗਾਹ ਰੱਬ ਦੀ ਜਾਤ ਸਫਾਤ ਮਜ਼ਹਬ ਕੋਈ ਪੁੱਛਦਾ ਨਹੀਂ। ਉੱਥੇ ਕਿਸੇ ਨੇ ਜਾਤ ਬਰਾਦਰੀਆਂ ਨਹੀਂ ਪੁੱਛਣੀਆਂ। ਉੱਥੇ ਤੇ ਜਿਨ੍ਹਾਂ ਦੇ ਨਾਮ ਜਪਿਆ, ਬੰਦਗੀ ਕੀਤੀ, ਉਹਨਾਂ ਦੀ ਪੁੱਛ ਹੋਏਗੀ। ਪੁੱਛਦਾ ਨਹੀਂ ਉੱਥੇ ਕੋਈ ਵੀ। ਨੇਕੀ ਬਦੀ ਪੁੱਛਹਿੰਗੇ, ਨੇਕੀ ਦਾ ਬਦੀ ਉੱਥੇ ਉਹਦੇ ਹਿਸਾਬ ਹੋਣੇ ਨੇ। ਪਾਤਸ਼ਾਹ, ਉਮਰਾਓ, ਕਾਜੀ, ਮੁਫਤੀ, ਮੁੱਲਾ, ਇਹਨਾਂ ਤੋਂ ਲੋਹ ਅਦਾਲਤ ਦਾ ਹਿਸਾਬ ਪੁੱਛੇਂਗੇ। ਜੇ ਤੁਮਹਿ ਫਰਮਾਨ ਰੱਬ ਦਾ ਲੈ ਕਰ ਕਿਸੇ ਕੋ ਹੱਕ ਪਹੁੰਚਾਇਆ ਹੈ, ਜਿਨੋਂ ਅਮਲ ਨਹੀਂ ਕੀਤਾ ਤਿਨ ਕੋ ਹੱਡ ਦੋਜ਼ਖ ਹਾਵੀਏ ਅੰਦਰ ਪਾਏ ਸੜਦੇ ਹੈ ਔਰ ਤੋਬਾ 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 ਕਰਦੇ ਹਨ। ਜਿਹੜੇ ਇਹਨਾਂ ਨੂੰ ਜਲਦੀ ਭੱਠੀ 'ਚ ਸੁੱਟਿਆ ਜਾਂਦਾ ਹੈ ਤੇ ਕਹਿੰਦੇ ਉੱਥੇ ਫਿਰ ਤੋਬਾ ਤੋਬਾ ਕਰਦੇ ਨੇ। ਅਰ ਕਲੂਲ ਕਾਈ ਨਹੀਂ ਪਾਉਂਦੀ ਜਾਂ ਇਤਨੀ ਨਸੀਹਤ ਬਾਬੇ ਨਾਨਕ ਜੀ ਆਖੀ ਤਾਂ ਮੁੱਲਾ ਜੀਵਨ ਗੁੱਸਾ ਕਰਕੇ ਆਵਾਜ਼ ਕੀਤਾ, ਸੂਰੇ ਲੱਗਾ ਪੜ੍ਹਨ। ਸੋ ਅੱਜ ਦੀ ਸਾਖੀ ਸਾਧ ਸੰਗਤ ਇੱਥੇ ਤੱਕ ਹੀ ਹੈ। ਕੱਲ੍ਹ ਰੋਜ਼ ਸਵਾਲ ਮੁੱਲਾ ਜੀਵਨ ਜੀ ਸੁਰਾਂ ਨਾਲ ਹੈ। ਕੱਲ੍ਹ ਇਸ ਤੋਂ ਅੱਗੇ ਆਪਣੀ ਸਾਖੀ ਸ਼ੁਰੂ ਕਰਾਂਗੇ ਬਾਬੇ ਨਾਨਕ ਜੀ ਦੀ। ਸੋ ਆਪ ਕੋਈ ਭੁੱਲ ਚੁੱਕ ਗਲਤੀ ਵੀ ਹੋ ਜਾਂਦੀ ਹੈ, ਬਸ ਸਾਧ ਸੰਗਤ ਮਾਫ਼ ਕਰਨਾ, ਕਿਉਂਕਿ ਉਸ ਸਮੇਂ ਦੀ ਭਾਸ਼ਾ ਐਸੀ ਹੈ। ਉਹ ਰਸਨਾ 'ਤੇ ਬਹੁਤ ਔਖਾ ਚੜ੍ਹਦਾ ਹੈ, ਕਿਉਂਕਿ ਅਸੀਂ ਸਰਲ ਭਾਸ਼ਾ ਹੀ ਬੋਲਦੇ ਆਏ ਹਾਂ।
ਇੱਥੇ ਹੁਣ ਸਾਊਦੀ ਅਰਬੀਆਂ ਦੀ ਭਾਸ਼ਾ ਵਿੱਚ ਆ ਗਈ ਹੈ। ਕਈ ਚੀਜ਼ਾਂ ਬਾਬੇ ਨਾਨਕ ਦਾ ਮੁਕਾਬਲਾ ਤਾਂ ਕੋਈ ਕਰ ਨਹੀਂ ਸਕਦਾ, ਕਿਉਂਕਿ ਉਹ ਭਾਸ਼ਾ ਬਣਾਉਣ ਵਾਲੇ, ਉਹ ਸੰਸਾਰ ਨੂੰ ਬੁਲਾਉਣ ਵਾਲੇ, ਉਹ ਕਿੱਥੇ ਕਿੱਥੇ ਕਿਹੜੇ ਕਿਹੜੇ ਰਾਜਿਆਂ ਕੋਲ ਗਏ ਜਿੱਥੇ ਦੀ ਭਾਸ਼ਾ ਕਿਸੇ ਨੂੰ ਸਮਝ ਹੀ ਨਹੀਂ ਸੀ ਆਉਂਦੀ, ਚੀਕਾਂ ਮਾਰ ਮਾਰ ਬੋਲਦੇ ਸੀ। ਮਹਾਰਾਜ ਉਹਨਾਂ ਦੀ ਭਾਸ਼ਾ ਵੀ ਸਮਝਦੇ ਸਨ। ਸੋ ਪਿਆਰੀ ਸਾਧ ਸੰਗਤ ਜੀ, ਦਾਸਾਂ ਬੱਚਿਆਂ ਕੋਲ ਬਾਣੀ ਪੜ੍ਹਦੇ, ਆਪ ਦੀ ਸਾਖੀ ਸਰਵਣ ਕਰਾਉਂਦੇ ਹਾਂ। ਹੋਈਆਂ ਭੁੱਲਾਂ ਦੀ ਖਿਮਾ ਬਾਰ-ਬਾਰ ਮੰਗਦੇ ਹਾਂ। ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਘੰਟੀ ਵੀ ਖੜਕਾਇਆ ਕਰੋ। ਪਿਆਰੀ ਸਾਧ ਸੰਗਤ, ਆਪ ਜੀ ਇਹ ਸਭ ਨਹੀਂ ਕਰ ਰਹੇ, ਆਪ ਜੀ ਦਾ ਪ੍ਰੇਮ ਬਹੁਤ ਘੱਟ ਹੈ ਗੁਰਬਾਣੀ ਨਾਲ। ਅਸੀਂ ਸਿਰਫ ਉੱਪਰੋਂ ਉੱਪਰੋਂ ਬਹੁਤ ਵੱਡੇ ਸਿੱਖ ਬਣੇ ਹਾਂ, ਪਰ ਅੰਦਰ ਥੱਲੇ ਸਿੱਖੀ ਹੈ ਨਹੀਂ। ਪਿਆਰੀ ਸਾਧ ਸੰਗਤ, ਇਹ ਜਦ ਤੱਕ ਗੁਰੁ ਨਾਨਕ ਜੀ ਨੂੰ ਪੜ੍ਹਾਂਗੇ ਨਹੀਂ, ਜੀਵਨ ਨਹੀਂ ਪੜ੍ਹਾਂਗੇ, ਬਾਣੀ ਨਹੀਂ ਪੜ੍ਹਾਂਗੇ, ਉਸ ਤੋਂ ਬਾਅਦ ਤਾਂ ਸਾਨੂੰ ਪਤਾ ਨਹੀਂ ਲੱਗਣਾ ਕੁਛ ਵੀ। ਸਭ ਕੁਝ ਲੁਟਾ ਕੇ ਗਏ ਆ। ਮਹਾਰਾਜ ਨੇ 24,000 ਸਵਾਸ ਬਖਸ਼ਿਆ ਸਾਨੂੰ। ਕਿੰਨੇ ਸਵਾਸ ਅਸੀਂ ਲੇਖੇ ਲਾਏ ਹਨ ਉਸ ਪਰਮਾਤਮਾ ਦੀ ਯਾਦ ਵਿੱਚ, ਬਾਣੀ ਵਿੱਚ? ਇਹ ਤੁਸੀਂ ਹਿਸਾਬ ਲਾ ਲਿਆ ਕਰੋ, ਰੋਜ਼ ਲਾਇਆ ਕਰੋ। 24,000 ਸਵਾਸ ਰਾਤ ਦਿਨ ਦਾ ਸਾਨੂੰ ਮਹਾਰਾਜ ਨੇ ਬਖਸ਼ਿਸ਼ ਕੀਤਾ ਹੈ। 12 ਵਜੇ ਤੋਂ ਲੈ ਕੇ 12 ਵਜੇ ਦਿਨ, 24 ਘੰਟਿਆਂ 'ਚ 24,000 ਸਵਾਸ। ਸੋ ਆਪਾਂ ਹਿਸਾਬ ਲਾਣਾ ਪਈ ਦਸਵੰਧ 2.5 ਘੰਟੇ ਬਣਦੀ ਹੈ, ਕੱਢੀ ਹੈ? ਨਹੀਂ ਕੱਢੀ ਤੇ ਭਈ ਘੱਟ ਤੋਂ ਘੱਟ ਦਸਵੰਧ ਕੱਢੋ। ਜਿਹੜੇ ਮੌਕਾ ਮਿਲੇ ਤੁਸੀਂ ਬਾਬੇ ਨਾਨਕ ਦੀ ਸਾਖੀ ਸੁਣੋ, ਪੜ੍ਹੋ, ਗਾਵੋ, ਸੁਣਾਓ ਲੋਕਾਂ ਨੂੰ। ਸੋ ਇੱਥੇ ਹੀ ਖਿਮਾ ਦੇ ਜਾਚਕ ਹਾਂ ਭਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।